ਲੈ ਕੇ ਆ ਜੋ ਦੁਨੀਆ 'ਚ ਕੋਈ ਤਾਕਤ ਨਹੀਂ ਹੈਗੀ ਜਿਹੜੀ ਤੁਹਾਡੀ ਮੈਰਿਟ ਨੂੰ ਬਦੱਕੇ ਰੱਖ ਦੇ ਫੇਰੀਆਂ ਚੱਲੀਆਂ ਨੇ ਅਸੀਂ ਇਹ ਬਹੁਤ ਧੁੱੱਕ ਚੱਲੇ ਮੈਂ ਕਰਾਂਗੇ ਠੀਕ ਜਦੋਂ ਪੂਰੀ ਪੂਰੇ ਦੇਸ਼ ਦੇ ਵੱਡੇ ਵੱਡੇ ਲੀਡਰਾਂ 'ਚ ਇੱਕ ਪੀੜੀ ਪਾਗਲ ਦੀ ਫੋਟੋ ਹੁੰਦੀ ਹੈ ਥੋੜਾ ਬਹੁਤਾ ਲੱਗਦਾ ਹੋਣਾ ਆ ਸਾਡੇ ਵਾਲਾ ਓ ਸਾਡੇ ਵਾਲਾ ਓ ਸਾਡੇ ਵਾਲਾ ਓ ਸਾਡੇ ਵਾਲਾ ਤੇ ਵੀ ਜਾਊਂਗਾ ਪੰਜਾਬ ਦਾ ਨਾਮ ਉੱਚਾ ਕਰੂੰਗਾ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਵਾਰ ਮੁੜ ਤੋਂ ਨੌਜਵਾਨਾਂ ਨੂੰ ਪ੍ਰੋਸਾਦਵਾਇਆ ਕਿ ਨੌਕਰੀਆਂ ਸਿਫਾਰਿਸ਼ ਨਾਲ ਨਹੀਂ ਇਮਾਨਦਾਰੀ ਨਾਲ ਮਿਲਣਗੀਆਂ। ਮੁੱਖ ਮੰਤਰੀ ਭਗਵੰਤ ਮਾਨ ਇੱਥੇ ਆਪਣੀ ਤਾਰੀਫ਼ ਵੀ ਕਰ ਗਏ ਤੇ ਨਾਲ ਹੀ ਕਿਸੇ ਨੂੰ ਬੇਸ਼ਰਮ ਵੀ ਕਹਿ ਗਏ। ਖੇਡੋ, ਭੜੋ, ਪੜੋ, ਬਿਨਾਂ ਸ਼ਾਸਤ੍ਰ ਨੌਕਰੀਆਂ ਮਿਲਣਗੀਆਂ। ਕੋਈ ਐਮ.ਐਲ.ਏ. ਜਾਂ ਕੋਈ ਮੰਤਰੀ ਦੀ ਸਿਫਾਰਸ਼ ਦੀ ਲੋੜ ਨਹੀਂ ਪੈਣੀ। ਸਿੱਧੇ ਆਓ। ਨੰਬਰ ਲੈ ਕੇ ਆ ਜਾਓ। ਦੁਨੀਆ 'ਚ ਕੋਈ ਤਾਕਤ ਨਹੀਂ ਹੈਗੀ ਜਿਹੜੀ ਤੁਹਾਡੇ ਮੈਰਿਟ ਨੂੰ ਬਦਲ ਕੇ ਰੱਖ ਦੇ। ਤੇ ਮੇਰੇ ਤੋਂ ਕੱਟ ਵਾਲੇ ਨੂੰ ਨੌਕਰੀ ਮਿਲ ਗਈ ਮੈਨੂੰ ਮਿਲੀ ਨਹੀਂ ਨੋ ਬਤੇਰੀਆਂ ਚੱਲੀਆਂ ਨੇ ਅਸੀਂ ਇਹ ਬਹੁਤ ਦੁੱਖ ਚੱਲੇ ਹੁਣ ਕਰਾਂਗੇ ਠੀਕ ਤੁਸੀਂ ਮੌਕਾ ਦਿੱਤਾ ਸੰਗਰੂਰ ਤਾਂ ਬੈਸੀ ਸੰਗਰੂਰ ਤਾਂ ਹੁਣ ਇੱਕ ਗੱਲ ਤੋਂ ਤਾਂ ਥੋੜਾ ਬਹੁਤ ਤਾਂ ਆਮਰੇ ਪੱਤਰਕਾਰ ਵੀਰ ਵੀ ਇਹਨਾਂ ਦਾ ਥੋੜਾ ਜਿਆਦਾ ਵਾਹ ਪੈਂਦਾ ਰੇ ਥੋੜੀ ਜੀ ਤਾਂ ਦਿਲ ਦੇ ਅੰਦਰ ਖੁਸ਼ੀ ਤਾਂ ਹੁੰਦੀ ਹੋਣੀ ਜਦੋਂ ਪੂਰੀ ਪੂਰੇ ਦੇਸ਼ ਦੇ ਵੱਡੇ ਵੱਡੇ ਲੀਡਰਾਂ ਚ ਇੱਕ ਪੀੜੀ ਪਾਗਲ ਦੀ ਫੋਟੋ ਹੁੰਦੀ ਥੋੜਾ ਬਹੁਤਾ ਲੱਗਦਾ ਹੋਣਾ ਆ ਸਾਡੇ ਵਾਲਾ ਓਏ ਸਾਡੇ ਵਾਲਾ ਓ ਸਾਡੇ ਵਾਲਾ ਓਏ ਸਾਡੇ ਵਾਲਾ ਕਿਤੇ ਵੀ ਜਾਊਗਾ ਪੰਜਾਬ ਦਾ ਨਾਮ ਉੱਚਾ ਕਰੂਗਾ ਆਪਣੇ ਵੱਲੋਂ ਆਪਣੇ ਵੱਲੋਂ ਤਾਂ ਦਰਿਆ ਵੱਡੇ ਘਰ ਜਾਂਦਾ ਹੈ ਪਰ ਵਿੱਚ ਸਮੁੰਦਰ ਜਾ ਕੇ ਉਹ ਮਰ ਜਾਂਦਾ ਹੈ ਗਰਦਨ ਸਿੱਧੀ ਰੱਖਣ ਦਾ ਮੁੱਲ ਤਾ ਰਹੇ ਆ ਜਨਾਬ ਬਿਸ਼ਰਮਾ ਦਾ ਤਾਂ ਨੀਵੀਂ ਪਾ ਕੇ ਵੀ ਸਰ ਜਾਂਦਾ ਹੈ ਸੋ ਪੰਜਾਬ ਦੀ ਗਰਦਨ ਨਹੀਂ ਝੁਕਣ ਦੇਣੀ ਪੰਜਾਬ ਨੂੰ ਹਮੇਸ਼ਾ ਉੱਪਰ ਰੱਖਣਾ ਹੈ ਖੇਡਾਂ 'ਚ ਵੀ ਪੜ੍ਹਾਈ 'ਚ ਵੀ ਇੰਡਸਟਰੀ 'ਚ ਵੀ ਹਰ ਗੱਲ 'ਚ ਸਮਾਜ ਨੂੰ ਉੱਪਰ ਚੱਕਣਾ ਹੈ ਜੀਵਨ ਸਤਰ ਉੱਪਰ ਚੱਕਣਾ ਹੈ ਅਗਲੀਆਂ ਇਲੈਕਸ਼ਨਾਂ ਨਹੀਂ ਅਗਲੀਆਂ ਜਨਰੇਸ਼ਨਾਂ ਬਾਰੇ ਸੋਚਣਾ ਹੈ ਕਿ ਉਹਨਾਂ ਨੂੰ ਕਿਵੇਂ ਆਪਾਂ ਕੌਮ ਬਣਾ ਦੋ ਕੌਮ ਬਣਾ ਦੋ ਗਲੀਆਂ ਨਾਲੀਆਂ ਬਾਚਾਪੀ ਬਣਾਉਂਦੇ ਰਹਿਣਗੇ ਕਿ ਕੌਮ ਬਣਾ ਦੋ